ਜਿਹੜੇ 15 ਮੀਟਰ ਤੋਂ ਵੱਧ ਉਚਾਈ ਵਾਲੇ ਆ, ਉਹ ਸਾਰਿਆਂ ਨੂੰ ਕੇਂਦਰ ਨੇ ਆਪਣੇ ਕੰਟਰੋਲ 'ਚ ਕਰ ਲਿਆ, ਯਾਨੀ ਕਿ ਪੂਰੇ ਮੁਲਕ ਦੇ ਡੈਮਾਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ ਜਿਹੜੇ ਕਿ ਸੂਬਿਆਂ ਦੇ ਸੀਗੇ। ਤਾਂ ਅਸੀਂ 30 ਜੂਨ 2022 ਨੂੰ ਬਹੁਤ ਵੱਡਾ ਚੰਡੀਗੜ੍ਹ ਮੁਜ਼ਾਹਰਾ ਕੀਤਾ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ, ਡੈਮ ਸੇਫਟੀ ਐਕਟ ਦੇ ਖਿਲਾਫ ਸਰਕਾਰ ਮਤਾ ਲੈ ਕੇ ਆਵੇ। ਕੁਛ ਕੁ ਦਿਨ ਦੀ ਪੰਜਾਬ ਸਰਕਾਰ ਡਰਾਮੇਬਾਜ਼ੀ ਇਸ ਕਰਕੇ ਕਰ ਰਹੀ ਆ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵਿਧਾਇਕਾਂ ਦੀ ਹਰ ਰੋਜ਼ ਮਤਲਬ ਛਿਤਰੌਲ ਵਾਲਾ ਮਾਹੌਲ ਬਣਿਆ ਪਿਆ, ਹਰ ਸਾਲ ਹਰ ਦਿਨ 5-7 ਐਮਐਲਏਆਂ ਦੇ ਇਹਨਾਂ ਦੇ ਯਾਨੀ ਕਿ ਛਿਤਰੌਲ ਵਾਲਾ ਮਾਹੌਲ ਬਣਦਾ ਕਿ ਭਗਵੰਤ ਮਾਨ ਨੇ ਪਾਣੀ ਤੇ ਭਾਵੁਕ ਕਰਕੇ ਪੰਜਾਬ ਦੇ ਸਾਰੇ ਮੁੱਦਿਆਂ ਨੂੰ ਘੱਟੇ ਰੋਲਣ ਦੀ ਕੋਸ਼ਿਸ਼ ਕੀਤੀ ਹੈਗੀ ਆ ਕਿ ਜੋ ਉਹਨਾਂ ਦੇ ਐਮਐਲਏ ਦਾ ਵਿਰੋਧ ਹੋ ਰਿਹਾ, ਤੇ ਮੋਦੀ ਸਰਕਾਰ ਨੇ ਪੂਰੇ ਮੁਲਕ ਦੇ ਜਿਹੜੇ ਹੈਗੇ ਆ ਉਹ ਹਿੰਦੂ ਮੁਸਲਮਾਨ ਦੇ ਨਾਂ ਤੇ।
ਉਹ ਕਹਿੰਦੇ ਵੀ ਇਸੇ ਤਰੀਕੇ ਨਾਲ ਫਿਰ ਸਹੀ ਹੱਕ ਦਾ ਜਿਹੜਾ ਹਿਮਾਚਲੀਆਂ ਦਾ ਹਿਮਾਚਲ ਪਾਣੀ ਰੋਕ ਲੇ, ਪੰਜਾਬ ਨੂੰ ਨਹੀਂ ਪਹੁੰਚਣ ਦੇਣਾ ਹੈਗਾ।
ਅਸਲ ਦੇ ਵਿੱਚ ਕੀ ਆ ਕਿ ਸਾਡੇ ਇੱਥੇ ਮਤਲਬ ਅਕਲਮੰਦੀ ਦੀ ਇੰਨੀ ਘਾਟ ਆ। ਹਿਮਾਚਲ ਅੱਪਰ ਰਿਪੇਰੀਅਨ ਆ ਤੇ ਪੰਜਾਬ ਲੋਅਰ ਰਿਪੇਰੀਅਨ ਆ, ਇਹ ਦੋ ਹੀ ਰਿਪੇਰੀਅਨ ਸਟੇਟ ਆ, ਦੋਨੋਂ ਬਰਾਬਰ ਦੇ ਜਿਹੜੇ ਆ ਹੱਕਦਾਰ ਆ।
ਜੀ।
ਠੀਕ ਆ, ਦੁਨੀਆ ਦੇ ਕਿਸੇ ਨਿਯਮ ਮੁਤਾਬਕ, ਕਿਸੇ ਕਾਨੂੰਨ ਦੇ ਮੁਤਾਬਕ ਹਿਮਾਚਲ ਪਾਣੀ ਰੋਕ ਹੀ ਨਹੀਂ ਸਕਦਾ ਗਾ।
2021 ਦੇ ਵਿੱਚ ਕੇਂਦਰ ਸਰਕਾਰ ਵੱਲੋਂ ਇੱਕ ਐਕਟ ਲੈ ਕੇ ਆਂਦਾ ਜਾਂਦਾ, ਉਸ ਐਕਟ ਨੂੰ ਡੈਮ ਸੇਫਟੀ ਐਕਟ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈਗਾ। ਤੇ ਇਸ ਤੋਂ ਬਾਅਦ ਕਿਰਤੀ ਕਿਸਾਨ ਯੂਨੀਅਨ ਵੱਲੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਵਿਸ਼ਾਲ ਮੁਜ਼ਾਹਰਾ ਜਿਹੜਾ ਉਹ ਕੱਢਿਆ ਜਾਂਦਾ ਹੈਗਾ। ਤਸਵੀਰਾਂ ਵੀ ਆ ਜਿਹੜੀਆਂ ਉਸ ਵਿਸ਼ਾਲ ਮੁਜ਼ਾਹਰੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੇ ਉਸ ਸਮੇਂ ਦੇ ਦੌਰਾਨ ਇੱਕ ਕਿਰਤੀ ਕਿਸਾਨ ਯੂਨੀਅਨ ਵੱਲੋਂ ਇੱਕ ਆਰਟੀਕਲ ਆ ਜਿਹੜਾ ਉਹ ਲਿਖਿਆ ਜਾਂਦਾ ਹੈਗਾ, ਜਿਸ ਆਰਟੀਕਲ ਦੇ ਵਿੱਚ ਜੋ ਪਿਛਲੇ ਸਮੇਂ ਦੇ ਦੌਰਾਨ ਤਿੰਨ ਕਾਲੇ ਕਾਨੂੰਨ ਆਏ ਸੀਗੇ ਤੇ ਉਹਨਾਂ ਕਾਲੇ ਕਾਨੂੰਨਾਂ ਦੇ ਤਹਿਤ ਕਿਵੇਂ ਸਾਡੀ ਖਾਦ ਖੁਰਾਕ ਦੇ ਉੱਤੇ ਕਬਜ਼ਾ ਕੀਤਾ ਕਰ ਰਹੀ ਹੈਗੀ ਕਾਰਪੋਰੇਟ, ਤੇ ਉਹਨਾਂ ਉਸੇ ਚੀਜ਼ ਨੂੰ ਅੱਗੇ ਵਧਾਉਂਦਿਆਂ ਹੋਇਆਂ ਖਾਦ ਖੁਰਾਕ ਹੀ ਨਹੀਂ ਸਗੋਂ ਇਸ ਜੋ ਐਕਟ ਲੈ ਕੇ ਆਂਦਾ ਸੀਗਾ ਇਸ ਦੇ ਨਾਲ ਸਮੁੱਚੇ ਪਾਣੀਆਂ ਦੇ ਉੱਤੇ ਆ ਜਿਹੜਾ ਉਹ ਕਿਵੇਂ ਕਬਜ਼ਾ ਕਰ ਰਹੀ ਹੈ ਕੇਂਦਰ ਸਰਕਾਰ, ਉਹਨਾਂ ਮਾਮਲਿਆਂ ਨੂੰ ਜਿਹੜਾ ਉਹ ਉਭਾਰਿਆ ਸੀਗਾ। ਤੇ ਅੱਜ ਇਸ ਮਾਮਲੇ ਦੇ ਉੱਤੇ ਡੈਮ ਸੇਫਟੀ ਐਕਟ ਹੈ ਕੀ ਆ, ਇਸ ਐਕਟ ਦੇ ਤਹਿਤ ਆ ਜਿਹੜਾ ਕਿਵੇਂ ਪਾਣੀਆਂ ਦਾ ਜਿਹੜਾ ਅਧਿਕਾਰ ਆ ਉਹ ਕੇਂਦਰ ਸਰਕਾਰ ਖੋਹ ਰਹੀ ਹੈਗੀ ਆ ਰਾਜਾਂ ਤੋਂ, ਕੇਂਦਰੀਕਰਨ ਕਿਵੇਂ ਵੱਧ ਰਿਹਾ ਹੈਗਾ, ਤਮਾਮ ਸਵਾਲ ਨੇ। ਜਿਨ੍ਹਾਂ ਨੇ ਇਹ ਆਰਟੀਕਲ ਲਿਖਿਆ ਸੀ ਤੇ ਜਿਸ ਜਥੇਬੰਦੀ ਨੇ ਇਸ ਦੇ ਖਿਲਾਫ ਵੱਡਾ ਪ੍ਰਦਰਸ਼ਨ ਕੀਤਾ ਸੀਗਾ ਕਿਰਤੀ ਕਿਸਾਨ ਯੂਨੀਅਨ, ਉਸ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਬਾਈ ਜੀ।
ਅੱਛਾ ਬਾਈ ਜੀ, ਪਹਿਲਾਂ ਤਾਂ ਇਹ ਸਵਾਲ ਹੈਗਾ ਕਿ 2021 ਦੇ ਵਿੱਚ ਤੁਹਾਡੀ ਜਥੇਬੰਦੀ ਵੱਲੋਂ ਕਾਫੀ ਵਿਸ਼ਾਲ ਆ ਜਿਹੜਾ ਮੁਜ਼ਾਹਰਾ ਕੀਤਾ ਹੈ ਨਾ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ, ਤੇ ਤੁਸੀਂ ਉਹ ਆਰਟੀਕਲ ਵੀ ਲਿਖਿਆ ਜਿਸ ਦੇ ਵਿੱਚ ਤੁਸੀਂ ਡੈਮ ਸੇਫਟੀ ਐਕਟ ਦਾ ਜਿਹੜਾ ਉਹ ਕਾਫੀ ਕਰੜੇ ਸ਼ਬਦਾਂ ਦੇ ਵਿੱਚ ਜਿਹੜੀ ਆਲੋਚਨਾ ਕੀਤੀ ਸੀ। ਪਹਿਲਾਂ ਤਾਂ ਇਹ ਹੈਗਾ ਕਿ ਇਹ ਡੈਮ ਸੇਫਟੀ ਐਕਟ ਹੈ ਕੀ ਚੀਜ਼ ਹੈ?
ਦੇਖੋ, ਭਾਰਤ ਦੇ ਸੰਵਿਧਾਨ ਦੇ ਮੁਤਾਬਕ ਤਿੰਨ ਸੂਚੀਆਂ ਨੇ।
ਜੀ।
ਇੱਕ ਤਾਂ ਸਟੇਟ ਲਿਸਟ ਆ, ਇੱਕ ਯੂਨੀਅਨ ਲਿਸਟ ਆ, ਇੱਕ ਕਨਕਰੈਂਟ ਲਿਸਟ ਆ।
ਜੀ।
ਜਿਹਦੇ 'ਚ ਵੀ ਕਿਹੜੇ ਕਿਹੜੇ ਮਸਲੇ ਤੇ ਕੌਣ ਕੌਣ ਕਾਨੂੰਨ ਬਣਾ ਸਕਦਾ, ਕਿਹਦਾ ਅਧਿਕਾਰ ਖੇਤਰ ਆ। ਉਹਦੇ 'ਚੋਂ ਪਾਣੀ ਤੇ ਡੈਮ ਇਹ ਸੂਬਿਆਂ ਦੇ ਅਧਿਕਾਰ ਖੇਤਰ 'ਚ ਆਉਂਦੇ, ਯਾਨੀ ਕਿ ਸਟੇਟ ਲਿਸਟ 'ਚ ਆਉਂਦੇ ਆ। ਪਰ ਇਹਨਾਂ ਦੋਨਾਂ ਮਾਮਲਿਆਂ ਤੇ ਪੰਜਾਬ ਦੇ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਧੱਕਾ ਉਹ ਹੋਇਆ। ਜਿਹੜਾ ਡੈਮ ਸੇਫਟੀ ਐਕਟ ਹੈਗਾ ਕਿ ਉਹਦੇ ਤਹਿਤ ਜਿਹੜੇ 5200 ਤੋਂ ਉੱਪਰ ਡੈਮ ਹੈ ਇਸ ਮੁਲਕ ਦੇ ਵਿੱਚ, ਜਿਹੜੇ 15 ਮੀਟਰ ਤੋਂ ਵੱਧ ਉਚਾਈ ਵਾਲੇ ਆ, ਉਹ ਸਾਰਿਆਂ ਨੂੰ ਕੇਂਦਰ ਨੇ ਆਪਣੇ ਕੰਟਰੋਲ 'ਚ ਕਰ ਲਿਆ। ਯਾਨੀ ਕਿ ਪੂਰੇ ਮੁਲਕ ਦੇ ਡੈਮਾਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ ਜਿਹੜੇ ਕਿ ਸੂਬਿਆਂ ਦੇ ਸੀਗੇ। ਉਹਦੇ 'ਚ ਹੀ ਸਾਡਾ ਜਿਹੜਾ ਸੀਗਾ ਮਤਲਬ ਭਾਖੜਾ ਨੰਗਲ ਡੈਮ ਜਿਹੜਾ, ਇਹਨੂੰ ਕੰਟਰੋਲ ਕਰ ਲਿਆ। ਤਾਂ ਉਦੋਂ ਇਹਦੇ ਤੇ ਪੰਜਾਬ ਸਰਕਾਰ ਨੇ ਬਿਲਕੁਲ ਜਿਹੜੀ ਆਵਾਜ਼ ਜਿਹੜੀ ਸੀ ਨਹੀਂ ਉਠਾਈ। ਤਾਂ ਅਸੀਂ 30 ਜੂਨ 2022 ਨੂੰ ਬਹੁਤ ਵੱਡਾ ਚੰਡੀਗੜ੍ਹ ਮੁਜ਼ਾਹਰਾ ਕੀਤਾ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ, ਡੈਮ ਸੇਫਟੀ ਐਕਟ ਦੇ ਖਿਲਾਫ ਸਰਕਾਰ ਮਤਾ ਲੈ ਕੇ ਆਵੇ ਔਰ ਜਿਹੜਾ ਹੈਗਾ ਕਿ ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਦਿੱਤਾ ਜਾਵੇ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ 5 ਜੁਲਾਈ 2022 ਨੂੰ ਸਾਡੀ ਮੀਟਿੰਗ ਦਿੱਤੀ, ਪਰ ਉਹ ਮੀਟਿੰਗ ਕੀਤੀ ਨਹੀਂ।
ਜੀ।
ਉਸ ਤੋਂ ਬਾਅਦ ਕਈ ਮੀਟਿੰਗਾਂ 'ਚ ਮਾਨ ਸਾਹਿਬ ਨੇ ਕਿਹਾ ਕਿ ਮੈਨੂੰ ਤਾਂ ਇਹ ਜਾਣਕਾਰੀ ਨਹੀਂ, ਅਸੀਂ ਪੜ੍ਹ ਲਾਂਗੇ। ਆ 5-4 ਮਹੀਨੇ ਪਹਿਲਾਂ ਜਿਹੜੀ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ, ਉਹਨਾਂ ਨਾਲ ਮੀਟਿੰਗ ਹੋਈ, ਉਹਦੇ 'ਚ ਅਸੀਂ ਗੱਲ ਉਠਾਈ ਜਦੋਂ ਖੇਤੀ ਖਰੜੇ ਦੀ ਗੱਲ ਆਈ ਆ, ਮਾਰਕੀਟਿੰਗ ਪਾਲਿਸੀ ਕੇਂਦਰ ਸਰਕਾਰ ਲੈ ਕੇ ਆਈ ਆ, ਤਾਂ ਉਹ ਕਹਿੰਦੇ ਸਾਡੇ ਧਿਆਨ 'ਚ ਲਿਆਉਣਾ ਚਾਹੀਦਾ, ਤੁਹਾਡੇ ਧਿਆਨ 'ਚ ਤਾਂ ਬਹੁਤ ਵਾਰੀ ਸਰਕਾਰ ਦੇ ਲਿਆ ਚੁੱਕੇ ਆ। ਤੋਂ ਇਹਦੇ ਤੋਂ ਸਰਕਾਰ ਦੀ ਜਿਹੜੀ ਸੰਜੀਦਗੀ ਆ ਉਹ ਨਜ਼ਰ ਆਉਂਦੀ ਹੈਗੀ ਹੈ ਮਸਲੇ ਪ੍ਰਤੀ। ਇਹੀ ਮਸਲਾ ਹੁਣ ਕਿਉਂ ਉਠਾਇਆ ਭਗਵੰਤ ਮਾਨ ਨੇ, ਹੁਣ ਕਿਉਂ ਉਠਾਇਆ? ਹੁਣ ਡੈਮ ਸੇਫਟੀ ਐਕਟ ਦੇ ਖਿਲਾਫ ਕਿਉਂ ਮਤਾ ਪਾਇਆ? ਹੁਣ ਮਤਲਬ ਜਿਹੜੀ ਗੱਲ ਕਿਉਂ ਕੀਤੀ ਵਿਧਾਨ ਸਭਾ ਜਾਂ ਡੈਮ ਤੇ ਹੁਣ ਕਿਉਂ ਗਿਆ? ਅਸਲ ਦੇ ਵਿੱਚ ਕੀ ਆ ਕਿ ਆਪਣੇ ਹਿੱਸੇ ਦਾ ਪਾਣੀ ਜਿਹੜਾ ਅਲਾਟ ਹੋਇਆ ਹਰਿਆਣੇ ਨੂੰ, ਉਹ ਵਰਤ ਚੁੱਕਾ ਸੀ ਤੇ ਵਾਧੂ ਪਾਣੀ ਉਹ ਮੰਗ ਰਿਹਾ ਸੀ। ਇਹ ਮਾਮਲਾ 21 ਮਈ ਦਾ, ਉਸ ਤੋਂ ਬਾਅਦ ਅਗਲੀ ਅਲਾਟਮੈਂਟ ਆ ਜਾਣੀ ਹੈ। ਤੋਂ ਇਹ ਕੁਛ ਕੁ ਦਿਨ ਦੀ ਪੰਜਾਬ ਸਰਕਾਰ ਡਰਾਮੇਬਾਜੀ ਇਸ ਕਰਕੇ ਕਰ ਰਹੀ ਆ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵਿਧਾਇਕਾਂ ਦੀ ਹਰ ਰੋਜ਼ ਮਤਲਬ ਛਿਤਰੌਲ ਵਾਲਾ ਮਾਹੌਲ ਬਣਿਆ ਪਿਆ, ਹਰ ਸਾਲ ਹਰ ਦਿਨ 5-7 ਐਮਐਲਏਆਂ ਦੇ ਇਹਨਾਂ ਦੇ ਯਾਨੀ ਕਿ ਛਿਤਰੌਲ ਵਾਲਾ ਮਾਹੌਲ ਬਣਦਾ, ਉਹਦੇ ਤੋਂ ਜਿਹੜਾ ਸਰਕਾਰ ਜਿਹਨੂੰ ਕਹਿੰਦੇ ਵੀ ਸਰਕਾਰ ਨੂੰ ਲੋਕ ਦੁੱਕੀ ਤਿੱਕੀ ਸਮਝਦੇ ਆ ਤੇ ਐਂ ਲੱਗਦਾ ਕਿ ਜਿਹੜੇ ਐਮਐਲਏ ਆ ਇਹ 92 93 ਪੰਜਾਬ ਦੇ ਸਭ ਤੋਂ ਵਾਹਿਯਾਤ ਬੰਦੇ ਹੈਗੇ ਆ। ਤੋਂ ਇਹ ਵਾਹਿਯਾਤ ਬੰਦਿਆਂ ਨੂੰ ਜਗ੍ਹਾ ਜਗ੍ਹਾ ਜਦੋਂ ਘੇਰਿਆ ਜਾਂਦਾ ਹੈਗਾ ਤਾਂ ਉਹਦੇ ਚੋਂ ਸਰਕਾਰ ਜਿਹੜੀ ਹੈਗੀ ਉਹਦੀ ਹਾਲਤ ਬਹੁਤ ਖਸਤਾ ਹੋਈ ਵੀ ਆ। ਤੋਂ ਸਰਕਾਰ ਉਹ ਸਾਰੇ ਮਾਮਲੇ ਤੇ ਪਰਦਾ ਪਾਉਣ ਦੇ ਲਈ, ਸਾਰੇ ਵਰਤਾਂਤ ਨੂੰ ਵਰਤਣ ਦੇ ਲਈ ਉਹਨੂੰ ਐ ਲੱਗਾ ਕਿ ਪਹਿਲੀਆਂ ਸਿਆਸੀ ਪਾਰਟੀਆਂ ਅਕਾਲੀ ਦਲ, ਕਾਂਗਰਸ ਜਿੰਨੇ ਵੀ ਸੱਤਾ 'ਚ ਰਹੇ ਆ, ਉਹਨਾਂ ਨੇ ਪਾਣੀਆਂ ਦੇ ਨਾਂ ਤੇ ਪੰਜਾਬੀਆਂ ਨੂੰ ਭਾਵੁਕ ਕਰਕੇ ਹਮੇਸ਼ਾ ਮੂਰਖ ਬਣਾਇਆ। ਉਸੇ ਤਰੀਕੇ ਨਾਲ ਜਿਹੜਾ ਮੂਰਖ ਬਣਾਉਣ ਦੀ ਇੱਕ ਵਿਧੀ ਹੈਗੀ ਆ, ਉਸੇ ਵਿਧੀ ਨੂੰ ਅਪਣਾਉਂਦਿਆਂ ਹੀ ਸਾਰੀ ਡਰਾਮੇਬਾਜ਼ੀ ਜਿਹੜੀ ਇਹਨਾਂ ਨੇ ਕੀਤੀ ਆ। ਤੁਸੀਂ ਦੇਖ ਲਓ ਕਿ ਮੰਤਰੀਆਂ ਨੇ ਲੰਮੇ ਲੰਮੇ ਭਾਸ਼ਣ ਕੀਤੇ ਵੀ ਅਕਾਲੀਆਂ ਨੇ ਆਹ ਕੀਤਾ, ਕਾਂਗਰਸ ਨੇ ਆਹ ਕੀਤਾ। ਪੰਜਾਬ ਪੁਨਰਗਠਨ ਐਕਟ 78 79 80 ਦੀਆਂ ਧਾਰਾਵਾਂ ਕਿਵੇਂ ਗੈਰ ਸੰਵਿਧਾਨਕ ਆ, ਕਿਵੇਂ ਪੰਜਾਬ ਨੂੰ ਮਾਲਕ ਹੁੰਦਿਆਂ ਪਾਣੀਆਂ ਦਾ ਮੰਗਤਾ ਬਣਾ ਦਿੱਤਾ ਗਿਆ। ਪਰ ਇਹ ਸਰਕਾਰ ਨੇ ਵੀ ਸਾਬਤ ਕਰਤਾ ਕਿ ਇਹ ਵੀ ਨਪੁੰਸਕ ਸਰਕਾਰ ਹੈਗੀ ਆ ਤੇ ਸਾਰੇ ਜਿਹੜੇ ਨਪੁੰਸਕ ਇਕੱਠੇ ਹੋਏ ਸੀ ਇਹ ਸਰਕਾਰ ਦੇ, ਉਹਨਾਂ ਦੀ ਜੁਰਤ ਨਹੀਂ ਪਈ ਕਿ ਉਹ 78 79 80 ਦੇ ਖਿਲਾਫ ਜਿਹੜੀ ਆ ਕੋਈ ਮਤਾ ਜਿਹੜਾ ਲਿਆ ਸਕਣ, ਜਿਹੜਾ ਕਿ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਹੱਲ ਕਰਨ ਵਾਲੇ ਪਾਸੇ ਗੱਲ ਜਿਹੜੀ ਸੀ ਉਹ ਤੁਰ ਸਕਦੀ ਸੀ। ਮਹਿਜ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਪਾਇਆ। ਜੇ 78 79 80 ਧਾਰਾ ਨੂੰ ਨਹੀਂ ਰੱਦ ਕੀਤਾ ਜਾਂਦਾਗਾ ਤੇ ਫਿਰ ਉਹਦਾ ਸਵਾ ਪੰਜਾਬ ਪਾਣੀਆਂ ਦੀ ਮਾਲਕੀ ਮਿਲ ਹੀ ਨਹੀਂ ਸਕਦੀ। ਦੂਸਰੇ ਨੰਬਰ ਤੇ ਇਹ ਕਿਹਾ ਕਿ ਰਾਵੀ ਸਤਲੁਜ ਬਿਆਸ ਦਾ ਜਿਹੜਾ 1981 ਚ ਪਾਣੀ ਵੰਡਿਆ ਗਿਆ, ਉਹਦੀ ਮੁੜ ਵੰਡ ਕਰਨ ਦੀ ਜ਼ਰੂਰਤ ਆ। ਇਹ ਤਾਂ ਖੁਦ ਕਹਿ ਰਹੇ ਕਿ ਸਾਡਾ ਪਾਣੀ ਤੇ ਤੁਹਾਡਾ ਹੱਕ ਹੈਗਾ। ਇਹ ਤਾਂ ਖੁਦ ਹੀ ਨਹੀਂ ਕਹਿ ਰਹੇ ਕਿ ਪੰਜਾਬ ਦੇ ਪਾਣੀਆਂ ਦਾ ਪੰਜਾਬ ਮਾਲਕ ਆ। ਇਹ ਕਹਿੰਦਾ ਜਿਹੜਾ ਪੰਜਾਬ ਤੋਂ ਤੁਸੀਂ ਪਾਣੀ ਖੋਹ ਰਹੇ ਹੋ, ਹੁਣ ਤੁਸੀਂ ਕਿੰਨਾ ਖੋਹਣਾ ਇਹ ਦੁਬਾਰਾ ਤੈਅ ਕਰੋ ਵੀ ਸਾਡੇ ਤੋਂ ਤੁਸੀਂ ਪਾਣੀ ਕਿੰਨਾ ਖੋਹਣਾ। ਇਹ ਪੰਜਾਬ ਸਰਕਾਰ ਖੁਦ ਕਹਿ ਰਹੀ ਹੈ ਵਿਧਾਨ ਸਭਾ 'ਚ। ਜਿਹੜੀ ਸਰਕਾਰ ਖੁਦ ਕਹਿ ਰਹੀ ਹੈ ਕਿ ਪੰਜਾਬ ਦਾ ਪਾਣੀ ਜਿਹੜਾ ਤੁਸੀਂ ਖੋਹ ਰਹੇ ਹੈਗੇ ਹੋ, ਇਹਨੂੰ ਖੋਹਣ ਬਾਰੇ ਦੁਬਾਰਾ ਗੱਲ ਕਰੋ ਕਿ ਕਿਹੜੇ ਸੂਬੇ ਨੇ ਕਿੰਨਾ ਸਾਡੇ ਤੋਂ ਪਾਣੀ ਖੋਹਣਾ ਹੈਗਾ, ਤੇ ਉਹ ਹੀ ਸਰਕਾਰ ਕਹੇ ਅਸੀਂ ਪਾਣੀਆਂ ਦੀ ਰਾਖੀ ਹੈਗੀ ਆ। ਇਸ ਤੋਂ ਵੱਧ ਦੰਭੀ ਆਦਮੀ ਕੌਣ ਹੋ ਸਕਦਾ? ਦੰਭੀ ਸਰਕਾਰ ਕਿਹੜੀ ਹੋ ਸਕਦੀ ਹੈ? ਇੱਕ ਵੀ ਬੂੰਦ ਨਹੀਂ ਦੇਵਾਂਗੇ, 4000 ਕਿਊਸਕ ਦੇ ਰਹੇ ਹੈਗੇ ਆ, ਹਨਾ। ਤੋ ਇਹ ਸਾਰੇ ਮਾਮਲੇ ਤੇ ਅਸਲ 'ਚ ਕੀ ਆ, ਲੋਕਾਂ ਨੂੰ ਮੂਰਖ ਜਿਹੜਾ ਹੈਗਾ ਉਹ ਬਣਾਉਣ ਦੀ ਪੰਜਾਬ ਸਰਕਾਰ ਨੇ ਜਿਹੜੀ ਆ ਕੋਸ਼ਿਸ਼ ਆ ਉਹ ਕੀਤੀ ਆ। ਮੂਰਖਤਾ ਇੱਥੋਂ ਤੱਕ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਵਿਧਾਨ ਸਭਾ ਹਲਕਾ ਧੂਰੀ, ਮਲੇਰਕੋਟਲਾ, ਸ਼ੇਰਪੁਰ, ਇਹ ਸਾਰੇ ਹਲਕੇ ਜਿਹੜੇ ਕਿ ਸੰਗਰੂਰ ਲੋਕ ਸਭਾ ਹਲਕੇ ਚ ਆਉਂਦੇ ਸੀ। ਪੰਜਾਬ ਦੇ ਮੁੱਖ ਮੰਤਰੀ ਦਾ ਲੋਕ ਸਭਾ ਹਲਕਾ ਸੰਗਰੂਰ ਰਿਹਾ
ਜੀ,
ਤੇ ਉਹਨਾਂ ਦਾ ਵਿਧਾਨ ਸਭਾ ਹਲਕਾ ਧੂਰੀ ਰਿਹਾ, ਤੇ ਉਸੇ ਲੋਕ ਸਭਾ ਹਲਕੇ 'ਚ ਪੈਂਦੇ ਮਲੇਰਕੋਟਲਾ, ਧੂਰੀ, ਉੱਥੇ ਉਹ ਪੰਜਾਬ ਦਾ ਉਹ ਹਿੱਸਾ ਜਿਹੜਾ ਸਭ ਤੋਂ ਪਹਿਲਾਂ ਪਾਣੀ ਖੁਣੋਂ ਮਰਨ ਕੰਢੇ ਆ ਯਾਨੀ ਕਿ ਧਰਤੀ ਹੇਠਲਾ ਪਾਣੀ ਬਿਲਕੁਲ ਖਤਮ ਹੋਣ ਕੰਢੇ ਆ।
ਜੀ,
ਔਰ ਉਹ ਪੰਜਾਬ ਦਾ ਉਹ ਇਲਾਕਾ ਜਿੱਥੇ ਬਹੁਤ ਸਾਰੇ ਪਿੰਡਾਂ 'ਚ ਕਦੇ ਵੀ ਨਹਿਰੀ ਪਾਣੀ ਨਹੀਂ ਮਿਲਿਆ
ਜੀ,
ਨਹਿਰੀ ਪਾਣੀ ਕਦੇ ਵੀ ਨਹੀਂ ਮਿਲਿਆ।
ਨਹੀਂ, ਦਾਅਵਾ ਤਾਂ ਕੀਤਾ ਜਾ ਰਿਹਾ ਕਿ ਹਰੇਕ ਥਾਂ ਦੇ
ਉੱਥੇ ਕੀ ਹੋਇਆ ਪਿਛਲੇ ਦਿਨੀ ਕਿ ਪੰਜਾਬ ਸਰਕਾਰ ਨੇ ਵੀ ਨਹਿਰੀ ਪਾਣੀ ਪਹੁੰਚ ਗਿਆ ਤੇ ਜਿਹੜੇ ਕਿਸਾਨ ਦੀ ਜ਼ਮੀਨ ਨੂੰ ਇੱਕ ਵੀ ਬੂੰਦ ਨਹੀਂ ਪਾਣੀ ਪਹੁੰਚਿਆ, ਨਹਿਰੀ ਕਦੇ ਮਿਲਿਆ ਨਹੀਂ, ਉਹਦੀ ਫੋਟੋ ਲਾ ਕੇ ਪ੍ਰਚਾਰ ਕੀਤਾ ਜਾ ਰਿਹਾ। ਉਹ ਕਹਿੰਦਾ ਮੇਰੇ ਖੇਤ ਨੂੰ ਤਾਂ ਬੂੰਦ ਵੀ ਪਾਣੀ ਨਹੀਂ ਮਿਲਦਾਗਾ। ਉੱਥੇ ਪਾਣੀ ਪ੍ਰਾਪਤੀ ਸੰਘਰਸ਼ ਕਮੇਟੀ ਤੇ ਕਿਰਤੀ ਕਿਸਾਨ ਯੂਨੀਅਨ 3 ਸਾਲਾਂ ਤੋਂ ਜਿਹੜੀ ਹੈਗੀ ਆ ਉਹ ਵੀ 70 ਪਿੰਡਾਂ 'ਚ ਨਹਿਰੀ ਪਾਣੀ ਮਿਲੇ ਉਹਦੇ ਵਾਸਤੇ ਸੰਘਰਸ਼ ਕਰ ਰਹੀ ਹੈਗੀ ਹਨਾ।
ਜੀ,
ਪੰਜਾਬ ਦੇ ਮੋਘੇ ਛੋਟੇ ਕਰਤੇ, ਮੋਘੇ ਉੱਚੇ ਕਰਤੇ, ਹਨਾ। ਤੋ ਪੰਜਾਬ 'ਚ ਤਾਂ ਨਹਿਰੀ ਪਾਣੀ, ਜੇ ਨਹਿਰੀ ਪਾਣੀ ਕਿੰਨਾ ਕੁ ਆ, ਕਣਕਾਂ ਨੂੰ ਅੱਗ ਲੱਗੀ, ਕਿਸੇ ਖਾਲ ਕਿਸੇ ਸੂਏ ਕੱਸੀ 'ਚ ਇੱਕ ਬੂੰਦ ਵੀ ਪਾਣੀ ਨਹੀਂ ਸੀਗੀ ਤੇ ਲੋਕ ਉੱਥੋਂ ਪਾਣੀ ਭਰ ਕੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ 'ਚ ਤਾਂ ਪੰਜਾਬ ਸਰਕਾਰ ਦੇ ਪਾਣੀ ਹੈ ਹੀ ਨਹੀਂਗਾ, ਠੀਕ ਆ, ਤੇ ਵੀ ਉੱਥੋਂ ਪਾਣੀ ਭਰ ਕੇ ਕੋਈ ਲੋਕ ਅੱਗ ਬੁਝਾ ਸਕਦੇ, ਠੀਕ ਆ। ਤੋ ਇਹ ਸਰਕਾਰ ਪਾਣੀ ਦੇਣ ਦੀ ਬਜਾਏ ਪਾਣੀ ਤੇ ਲੋਕਾਂ ਨੂੰ ਭਾਵੁਕ ਕਰਕੇ ਜਿਹੜੇ ਸਾਰੇ ਮੁੱਦੇ ਹੈਗੇ ਆ ਉਹਨਾਂ ਨੂੰ ਘੱਟੇ ਰੋਲਣ ਦੀ ਕੋਸ਼ਿਸ਼ ਕਰ ਰਹੀ ਹੈ।
ਅੱਛਾ ਬਾਈ ਜੀ, ਤੁਹਾਡੀ ਜਥੇਬੰਦੀ ਨੇ ਪਿਛਲੇ ਸਮੇਂ ਦੇ ਦੌਰਾਨ ਬਾਰਡਰ ਏਰੀਏ ਦੇ ਵਿੱਚ ਕਾਨਫਰੰਸਾਂ ਕੀਤੀਆਂ। ਤੁਹਾਡੀ ਇਹ ਡਿਮਾਂਡ ਸੀ ਜਥੇਬੰਦੀ ਦੀ, ਨਾਲ ਹੋਰ ਜਥੇਬੰਦੀਆਂ ਵੀ ਆ ਕੇ ਰਲੀਆਂ ਕਿ ਜੋ ਇੱਧਰ ਬਾਰਡਰ ਰਾਹੀਂ ਆ ਜਿਹੜਾ ਵਪਾਰ ਆ, ਸੜਕੀ ਰਸਤੇ ਰਾਹੀਂ ਹੋਣਾ ਚਾਹੀਦਾ। ਹੁਣ ਤਾਂ ਸਾਰਾ ਕੁਝ ਬਿਲਕੁਲ ਹੀ ਠੱਪ ਹੋ ਗਿਆ। ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਇਸ ਜੰਗ ਦੇ ਮਾਹੌਲ ਦੇ ਦੌਰਾਨ ਜਿਹੜਾ ਸਭ ਤੋਂ ਵੱਧ ਨੁਕਸਾਨ ਆ ਜਿਹੜਾ ਉਹ ਪੰਜਾਬ ਦਾ ਹੋ ਰਿਹਾ?
ਦੇਖੋ, ਪੰਜਾਬ ਦਾ ਨੁਕਸਾਨ ਤਾਂ 1947 ਦੇ ਵਿੱਚ ਹੁਣ ਜਿਹੜੀ ਇੰਡਸ ਵਾਟਰ ਟ੍ਰੀਟੀ ਦੀ ਵੀ ਗੱਲ ਚੱਲ ਰਹੀ ਹੈ, ਪੰਜਾਬ ਦੇ ਦਰਿਆਵਾਂ ਦਾ ਹੀ ਆ।
ਹੂੰ
ਪਹਿਲਾਂ ਪੰਜਾਬ ਨੂੰ ਵੰਡਿਆ 47 ਚ।
ਜੀ। ਹੂੰ
ਇਸ ਮੁਲਕ ਦੀ ਆਜ਼ਾਦੀ ਦੀ ਲੜਾਈ 'ਚ ਦੋ ਸੂਬੇ ਸਭ ਤੋਂ ਵੱਧ ਲੜੇ, ਪੰਜਾਬ ਤੇ ਬੰਗਾਲ।
ਜੀ। ਬੰਗਾਲ ਜੀ।
ਉਹਦਾ ਉਹ ਇਹਨਾਂ ਨੂੰ ਇਨਾਮ ਜਿਹੜਾ ਸੀ ਹਾਕਮ ਦੇ ਕੇ ਗਏ, ਜਿਹੜੇ ਗੋਰਿਆਂ ਦੀ ਥਾਂ ਤੇ ਭੂਰੇ ਗੱਦੀ ਤੇ ਬਿਠਾਉਣੇ ਸੀ, ਕਿ ਸਾਨੂੰ ਗੋਰਿਆਂ ਨੂੰ ਤੰਗ ਕਰਦੇ ਰਹੇ ਆ, ਜਿਹੜੇ ਅਸੀਂ ਭੂਰੇ ਆਪਦੇ ਪਿੱਠੂ ਗੱਦੀ ਤੇ ਬਿਠਾ ਕੇ ਜਾਣੇ, ਉਹਨਾਂ ਨੂੰ ਤੰਗ ਨਾ ਕਰਨਾ।
ਹੂੰ ਹੂੰ
ਸਾਨੂੰ ਤੰਗ ਕੀਤਾ ਪੰਜਾਬੀਆਂ ਤੇ ਬੰਗਾਲੀਆਂ ਨੇ, ਇਹਨਾਂ ਨੂੰ ਦੁਫਾੜ ਕਰਕੇ ਜਾਓ।
ਜੀ।
ਇਹਨਾਂ ਨੂੰ ਦੁਫਾੜ ਕਰਕੇ ਗਏ। ਪਹਿਲਾਂ ਪੰਜਾਬ ਦੇ ਦਰਿਆ ਵੰਡੇ, ਪੰਜਾਬ ਵੰਡਿਆ, ਦਰਿਆ ਵੰਡੇ, ਠੀਕ ਆ।
ਹੂੰ
ਉਸ ਤੋਂ ਬਾਅਦ ਫਿਰ ਪੰਜਾਬ ਨੂੰ ਇੱਧਰ ਆ ਕੇ ਵੰਡਿਆ, ਫਿਰ ਇਹਦੇ ਦਰਿਆ ਵੰਡੇ, ਠੀਕ ਆ।
ਹੂੰ
ਤੋਂ ਪੰਜਾਬ ਨੂੰ ਤਾਂ ਮਤਲਬ ਘਾਟਾ ਦਰ ਘਾਟਾ ਹੀ ਪੈ ਰਿਹਾ। ਪੰਜਾਬ ਤੇ ਜਿਹਨੂੰ ਕਿ ਜ਼ਬਰ ਦਰ ਜ਼ਬਰ ਹੀ ਜਿਹੜਾ ਹੈਗਾ ਉਹ ਹੋ ਰਿਹਾ ਹੈਗਾ। ਹੁਣ ਵੀ ਸਰਹੱਦੀ ਸੂਬਾ ਹੈਗਾ, ਜੇ ਜੰਗੀ ਮਾਹੌਲ ਬਣਦਾ ਹੈਗਾ, ਅੱਜ ਤੁਸੀਂ ਦੇਖ ਲਓ ਪੰਜਾਬ ਦੇ ਬਾਰਡਰ ਏਰੀਏ ਜ਼ਿਲ੍ਹੇ ਸਕੂਲ ਬੰਦ ਕਰ ਦਿੱਤੇ ਹੈਗੇ, ਇੱਕ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ ਹੈਗਾ, ਲੋਕ ਸਹਿਮੇ ਹੋਏ ਆ, ਲੋਕਾਂ 'ਚ ਡਰ ਦਾ ਜਿਹੜਾ ਹੈਗਾ ਉਹ ਮਾਹੌਲ ਬਣਾ ਰਿਹਾ ਹੈਗਾ।
ਹੂੰ
ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਲੋਕਾਂ ਨੂੰ ਮਤਲਬ ਸੌਖੀ ਜ਼ਿੰਦਗੀ ਜੀਣਾ ਹੈਗਾ, ਉਹ ਆਪਣੇ ਲੋਕਾਂ ਦੇ ਵਿੱਚ ਜੰਗ ਦਾ ਮਾਹੌਲ ਬਣਾ ਕੇ, ਡਰ ਦਾ ਮਾਹੌਲ ਬਣਾ ਕੇ ਉਹਨਾਂ ਦੀ ਜ਼ਿੰਦਗੀ 'ਚ ਤਣਾਅ ਭਰ ਰਹੀ ਹੈਗੀ ਆ।
ਹੂੰ
ਇਹ ਕਿਹੋ ਜਿਹੀ ਦੇਸ਼ ਭਗਤੀ ਹੈ?
ਜੀ।
ਭਾਂਡੇ 'ਚ ਵੜ ਜੇ ਇਹੋ ਜਿਹੀ ਦੇਸ਼ ਭਗਤੀ ਜਿਹੜੀ ਦੇਸ਼ ਦੇ ਲੋਕਾਂ ਨੂੰ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਪਰੇਸ਼ਾਨ ਕਰ ਰਹੀ ਹੈਗੀ ਆ, ਬੱਚਿਆਂ ਦੇ ਵਿੱਚ ਸਹਿਮ ਦਾ ਜਿਹੜਾ ਹੈਗਾ ਮਾਹੌਲ ਹੈਗਾ, ਤੇ ਮਸਲਾ ਹੱਲ ਫਿਰ ਵੀ ਨਹੀਂ ਹੋਣਾਗਾ।
ਹੂੰ ਹੂੰ
ਅੱਗੇ ਕਿੰਨੀਆਂ ਜੰਗਾਂ ਲੜੀਆਂ, ਫਿਰ ਮਸਲਾ ਹੱਲ ਹੋ ਗਿਆ? ਕਿਉਂਕਿ ਮਸਲੇ ਹੱਲ ਨਹੀਂ ਕਰਨੇ ਸਰਕਾਰ ਨੇ। ਸਰਕਾਰ ਨੇ ਜੰਗੀ ਮਾਹੌਲ ਦੇ ਵਿੱਚ ਹਮੇਸ਼ਾ ਵੋਟਾਂ ਜਿਹੜੀਆਂ ਨੇ ਉਹ ਲੈਣੀਆਂ ਹੁੰਦੀਆਂ ਨੇ। ਅਸੀਂ ਜਦੋਂ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਖੋਲ੍ਹਣ ਦੀ ਗੱਲ ਕਰਦੇ ਸੀ, ਤਾਂ ਉਹਦੇ 'ਚ ਜਿੱਥੇ ਉਹਦਾ ਇੱਕ ਸਿਆਸੀ ਪਹਿਲੂ ਇਹ ਸੀਗਾ ਕਿ ਜਿਹੜੀ ਹੈਗੀ ਆ ਇਸ ਖਿੱਤੇ ਦੇ ਵਿੱਚ ਜਿਹੜੀ 1947 ਚ ਵੰਡ ਹੋਈ ਆ, ਇੱਧਰਲੇ ਤੇ ਉੱਧਰਲੇ ਲੋਕਾਂ ਦੀ ਨੇੜਤਾ ਜਿਹੜੀ ਆ ਬਣਨੀ ਚਾਹੀਦੀ ਹੈਗੀ ਆ।
ਹੂੰ
ਇਹ ਉਹਦਾ ਇੱਕ ਪਹਿਲੂ ਇਹ ਸੀ। ਦੂਸਰਾ ਕਿ ਇਹ ਸੁੱਕਾ ਰਸਤਾ ਜਿਹਦੇ ਰਾਹੀਂ ਦੁਨੀਆ ਦਾ ਵੱਡਾ ਹਿੱਸਾ ਜੁੜਦਾ, ਪੂਰਾ ਮਿਡਲ ਈਸਟ, ਯੂਰਪ ਤੱਕ ਵਪਾਰ ਹੋ ਸਕਦਾ, ਸੜਕੀ ਰਸਤੇ ਜਿਹੜਾ ਹੈਗਾ ਉਹ ਵਪਾਰ ਹੋ ਸਕਦਾ, ਇਹ ਜਿਹੜਾ ਹੈਗਾ ਉਹ ਖੁੱਲ੍ਹਣਾ ਚਾਹੀਦਾ।
ਹੂੰ
ਪਰ ਇਹਨਾਂ ਦੀ ਜਿਹੜੀ ਹੈਗੀ ਆ ਉਹ ਦੇਸ਼ ਭਗਤੀ, ਕਿਉਂਕਿ ਉਹ ਇੱਕ ਮੁਸਲਮਾਨ ਦੇਸ਼ ਆ ਤੇ ਮੁਸਲਮਾਨਾਂ ਪ੍ਰਤੀ ਨਫ਼ਰਤ ਦਾ ਜੋ RSS ਦਾ ਏਜੰਡਾ, ਉਹਦੇ ਤਹਿਤ ਵੀ ਇਹ ਬਾਰਡਰ ਨਹੀਂ ਖੁੱਲ੍ਹਣਾ ਚਾਹੀਦਾ।
ਹੂੰ ਹੂੰ
ਚੀਨ ਨੇ ਇਹਨਾਂ ਦੇ ਕਿੰਨੇ ਵਾਰੀ ਘਸੁੰਨ ਫੇਰੇ ਆ, ਕਦੋਂ ਅੰਦਰ ਤੱਕ ਆਇਆ ਚੀਨ, ਪਰ ਚੀਨ ਦਾ ਸਭ ਤੋਂ ਵੱਧ ਸਮਾਨ ਇੱਥੇ ਵਿਕ ਰਿਹਾ।
ਹੂੰ
ਚੀਨ ਦੇ ਖਿਲਾਫ ਜਿਹੜਾ ਹੈਗਾ ਇਹ ਬੋਲਣ ਦੀ ਜੁਰਤ ਜਿਹੜੀ ਹੈਗੀ ਆ ਉਹ ਨਹੀਂ ਕਰਦੇਗੇ, ਠੀਕ ਆ। ਪਰ ਪਾਕਿਸਤਾਨ ਕਿਉਂਕਿ ਕਮਜ਼ੋਰ ਦੇਸ਼ ਹੈਗਾ, ਠੀਕ ਆ, ਤੇ ਉਹਦੇ ਖਿਲਾਫ ਇੱਕ ਜੰਗੀ ਮਾਹੌਲ ਬਣਾ ਕੇ ਮਸਲੇ ਰੋਲਦੇ ਆ।
ਹੂੰ
ਸਾਡਾ ਇਹ ਸੀਗਾ ਕਿ ਇਸ ਖਿੱਤੇ 'ਚ ਸ਼ਾਂਤੀ ਹੋਣੀ ਚਾਹੀਦੀ ਆ, ਖੁਸ਼ਹਾਲੀ ਆ ਸਕਦੀ ਆ ਜੇ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਖੁੱਲੇ ਤੇ ਇਸ ਰਸਤੇ ਵਪਾਰ ਹੋਵੇ, ਲੋਕਾਂ ਨੂੰ ਮਿਲਣ ਜੁਲਣ ਦੀ ਮਤਲਬ ਜਿਹੜੀ ਹੈਗੀ ਆ ਉਹ ਆਜ਼ਾਦੀ ਆ, ਉਹ ਹੋਣੀ ਚਾਹੀਦੀ ਆ। ਪਰ ਸਰਕਾਰ ਇਸ ਪਾਸੇ ਉਹਦਾ ਜਿਹੜਾ ਹੈਗਾ ਉਹ ਧਿਆਨ ਨਹੀਂ, ਉਹ ਆਪਣੇ ਜਿਹੜੇ ਸਿਆਸੀ ਏਜੰਡੇ ਆ ਉਹਦੇ ਤਹਿਤ ਗੱਲ ਕਰ ਰਹੀ ਆ। ਪੰਜਾਬ ਤੇ ਇਸ ਖਿੱਤੇ ਦੀ ਖੁਸ਼ਹਾਲੀ ਉਹਨਾਂ ਦੇ ਏਜੰਡੇ ਤੇ ਜਿਹੜੀ ਹੈਗੀ ਆ ਉਹ ਨਹੀਂ।
ਅੱਛਾ ਬਾਈ ਜੀ, ਆਪਾਂ ਗੱਲ ਪਾਣੀ ਤੇ ਸ਼ੁਰੂ ਕੀਤੀ ਸੀਗੀ। ਜਦੋਂ ਆਪਾਂ ਕਹਿੰਦੇ ਹੈਗੇ ਆ ਕਿ ਰਿਪੇਰੀਅਨ ਲਾਅ ਦੀ ਗੱਲ ਕਰਦੇ ਹੈਗੇ ਆ, ਬਹੁਤ ਸਾਰੇ ਲੋਕਾਂ ਦੀ ਇਹ ਦਲੀਲ ਹੁੰਦੀ ਹੈਗੀ ਆ ਕਿ ਰਿਪੇਰੀਅਨ ਲਾਅ ਦੇ ਮੁਤਾਬਕ ਜਿਹੜਾ ਪਾਣੀ ਹੈਗਾ ਉਹ ਤਾਂ ਹਿਮਾਚਲ ਤੋਂ ਆਉਂਦਾ ਹੈਗਾ।
ਹੂੰ ਹੂੰ
ਹਾਂ, ਜਿਵੇਂ ਆਪਾਂ ਪੰਜਾਬ ਦੇ ਲੋਕ ਕਹਿ ਰਹੇ ਹੈਗੇ ਆ ਕਿ ਅਸੀਂ ਰਾਜਸਥਾਨ ਜਾਂ ਫਿਰ ਹਰਿਆਣੇ ਨੂੰ ਨਹੀਂ ਪਾਣੀ ਜਾਣ ਦੇਣਾ, ਹਰਿਆਣੇ ਦਾ ਪਾਣੀ ਰੋਕ ਲੈਣਾ ਹੈਗਾ।
ਹੂੰ
ਉਹ ਕਹਿੰਦੇ ਵੀ ਇਸੇ ਤਰੀਕੇ ਨਾਲ ਫਿਰ ਸਹੀ ਹੱਕ ਤਾਂ ਜਿਹੜਾ ਹਿਮਾਚਲੀਆਂ ਦਾ, ਹਿਮਾਚਲ ਪਾਣੀ ਰੋਕ ਲੇ, ਪੰਜਾਬ ਨੂੰ ਨਹੀਂ ਪਹੁੰਚਣ ਦੇਣਾ ਹੈਗਾ।
ਦੇਖੋ, ਅਸਲ ਦੇ ਵਿੱਚ ਕੀ ਆ ਕਿ ਸਾਡੇ ਇੱਥੇ ਮਤਲਬ ਅਕਲਮੰਦੀ ਦੀ ਇੰਨੀ ਘਾਟ ਆ ਕਿ ਕਿਸੇ ਵੀ ਮਸਲੇ ਨੂੰ, ਅਸਲ 'ਚ ਰੀਲਾਂ ਵੇਖਣ ਦਾ ਦੌਰ ਆ, ਕਿਸੇ ਮਸਲੇ ਨੂੰ ਪੜ੍ਹਨਾ ਜਾਣਨਾ ਉਹਦਾ ਨਹੀਂ ਹੈ।
ਜੀ। ਹੂੰ ਹੂੰ
ਠੀਕ ਹੈ, ਹਿਮਾਚਲ ਪਾਣੀ ਕਿਵੇਂ ਰੋਕ ਲੇਗਾ? ਹਿਮਾਚਲ 'ਚ ਪਾਣੀ ਪੈਦਾ ਹੁੰਦਾ?
ਹੂੰ ਜੀ।
ਪਾਣੀ ਤਾਂ ਉਸ ਤੋਂ ਪਿੱਛੋਂ ਆਉਂਦਾ। ਜਿਹੜੇ ਚੀਨ 'ਚੋਂ ਦਰਿਆ ਆਉਂਦੇ ਆ, ਮੰਨ ਲਓ ਨੇਪਾਲ 'ਚੋਂ ਦਰਿਆ ਆਉਂਦਾ, ਜਿਵੇਂ ਅਸੀਂ ਹੁਣ ਕਹਿੰਦੇ ਆ ਕਿ ਸ਼ਾਰਦਾ ਜਮਨਾ ਲਿੰਕ ਪ੍ਰੋਜੈਕਟ ਬਣੇ, ਤੇ ਸ਼ਾਰਦਾ ਤਾਂ ਨੇਪਾਲ 'ਚੋਂ ਆਉਂਦਾ, ਤੇ ਫਿਰ ਸ਼ਾਰਦਾ ਦਾ ਪਾਣੀ ਮਤਲਬ ਕੇਂਦਰ ਸਰਕਾਰ ਹਰਿਆਣੇ ਜਾਂ ਰਾਜਸਥਾਨ ਨੂੰ, ਦਿੱਲੀ ਨੂੰ, ਯੂਪੀ ਨੂੰ ਦੇਣ ਦੀਆਂ ਗੱਲਾਂ ਕਿਉਂ ਕਰਦੀ ਹੈ, ਹਨਾ?
ਚਾਈਨਾ ਦੇ ਵਿੱਚੋਂ ਆਉਂਦਾ ਜੀ। ਹੂੰ ਹੂੰ ਹੂੰ
ਅਸਲ ਦੇ ਵਿੱਚ ਕੀ ਆ ਕਿ ਰਿਪੇਰੀਅਨ ਪ੍ਰਿੰਸੀਪਲ ਆ, ਉਹ ਅਸਲ 'ਚ ਕਾਨੂੰਨ ਨਹੀਂ ਹੈ, ਪ੍ਰਿੰਸੀਪਲ ਆ, ਸਿਧਾਂਤ ਆ।
ਹੂੰ ਸਿਧਾਂਤ।
ਰਿਪੇਰੀਅਨ ਦੇ ਵਿੱਚ ਕਿ ਉਹ ਦਰਿਆ ਕਿੱਥੋਂ ਕਿੱਥੋਂ ਵਗਦੇ ਆ, ਕਿਹੜੇ ਕਿਹੜੇ ਕੰਢੇ ਤੇ ਬੈਠੇ ਆ, ਉਹ ਸਾਰੇ ਉਸ ਦਰਿਆਵਾਂ ਦੇ ਮਾਲਕ ਹੁੰਦੇ ਆ, ਹਨਾ?
ਹੂੰ ਹੂੰ
ਹਿਮਾਚਲ ਅੱਪਰ ਰਿਪੇਰੀਅਨ ਆ ਤੇ ਪੰਜਾਬ ਲੋਅਰ ਰਿਪੇਰੀਅਨ ਆ।
ਹੂੰ ਹੂੰ
ਇਹ ਦੋ ਹੀ ਰਿਪੇਰੀਅਨ ਸਟੇਟ ਆ, ਦੋਨਾਂ ਬਰਾਬਰ ਦੇ ਜਿਹੜੇ ਆ ਹੱਕਦਾਰ ਆ।
ਜੀ।
ਠੀਕ ਆ, ਦੁਨੀਆ ਦੇ ਕਿਸੇ ਨਿਯਮ ਮੁਤਾਬਕ, ਕਿਸੇ ਕਾਨੂੰਨ ਦੇ ਮੁਤਾਬਕ ਹਿਮਾਚਲ ਪਾਣੀ ਰੋਕ ਹੀ ਨਹੀਂ ਸਕਦਾ ਗਾ।
ਜੀ।
ਇਹ ਜਿਹੜੇ ਬੰਦੇ ਇਹ ਕਹਿੰਦੇ ਆ ਕਿ ਹਿਮਾਚਲ ਦਾ ਪਾਣੀ ਹਿਮਾਚਲ ਰੋਕ ਸਕਦਾ, ਉਹਨਾਂ ਮਹਾਂਪੁਰਸ਼ਾਂ ਨੂੰ ਬੇਨਤੀ ਆ ਕਿ ਹੇ ਦਿਮਾਗ 'ਚ ਗੋਬਰ ਭਰ ਕੇ ਬੈਠੇ ਮਹਾਂਪੁਰਸ਼ੋ, ਸਾਨੂੰ ਉਹ ਨਿਯਮ ਕਾਨੂੰਨ ਦੁਨੀਆ ਦਾ ਕੁਛ ਤਾਂ ਦੱਸ ਦਿਓ ਜਿਹਦੇ ਤਹਿਤ ਹਿਮਾਚਲ ਪਾਣੀ ਰੋਕ ਸਕਦਾ।
ਹੂੰ ਹੂੰ ਜੀ।
ਕਿ ਰੀਲਾਂ ਵੇਖ ਵੇਖ ਕੇ ਹੀ ਮਤਲਬ ਜਿਹੜੀ ਬੁੱਧੀ ਬਣਾਈ ਹੋਈ ਆ ਤੁਸੀਂ।
ਹੂੰ
ਹਰ ਬੰਦੇ ਨੂੰ ਇਹ ਬੰਦੇ ਉਦਾਂ ਦੀ ਦਲੀਲ ਦਿੰਦੇ ਆ ਜਿਹੜੇ ਇਸ ਤਰ੍ਹਾਂ ਦੇ ਕਹਿੰਦੇ ਆ। ਉਹ ਬੰਦਾ ਕੋਈ ਕਹਿੰਦੇ ਸ਼ਿਕਾਰੀ ਨੇ ਗੋਲੀ ਚਲਾਈ, ਪੰਛੀ ਮਾਰ ਕੇ ਥੱਲੇ ਸਿੱਟ ਲਿਆ।
ਹੂੰ ਜੀ।
ਇਹ ਜਿਹੜੇ ਕਹਿੰਦੇ ਨਾ ਹਿਮਾਚਲ ਦਾ ਪਾਣੀ ਆ ਰੋਕ ਸਕਦਾ, ਇਹੋ ਜਿਹਾ ਬੰਦਾ ਕਹਿੰਦਾ ਇੰਨੀ ਗੋਲੀ ਚਲਾਉਣ ਦੀ ਉੱਚੀ ਕੀ ਦੂਰ ਸੀਗੀ, ਇੰਨੀ ਉਚਾਈ ਤੋਂ ਪੰਛੀ ਨੇ ਵੈਸੇ ਹੀ ਡਿੱਗ ਕੇ ਮਰ ਜਾਣਾ ਸੀਗਾ।
ਜੀ। ਹੂੰ ਹੂੰ ਜੀ।
ਇਹ ਮਤਲਬ ਇਹੋ ਜਿਹੇ ਜਿਹੜੇ ਬੰਦੇ ਆ, ਇਹੋ ਜਿਹੀ ਸੂਝ ਦੇ ਮਾਲਕ ਆ।
ਹੂੰ
ਠੀਕ ਹੈ, ਇਸ ਕਰਕੇ ਇਸ ਤਰ੍ਹਾਂ ਦੇ ਬੰਦਿਆਂ ਦਾ ਤਾਂ ਕੁਝ ਵੀ ਨਹੀਂ ਕੀਤਾ ਜਾ ਸਕਦਾ, ਇਹਨਾਂ ਬੰਦਿਆਂ ਅੱਗੇ ਤਾਂ ਹੱਥ ਹੀ ਜੋੜੇ ਜਾ ਸਕਦੇ ਆ, ਹਨਾ? ਤੋ ਇਹ ਜਿਹੜਾ ਅੱਪਰ ਰਿਪੇਰੀਅਨ ਹੈ ਹਿਮਾਚਲ, ਪੰਜਾਬ ਜਿਹੜਾ ਹੈਗਾ ਲੋਅਰ ਰਿਪੇਰੀਅਨ ਆ, ਹਨਾ?
ਹੂੰ
ਜਦੋਂ ਨਰਮਦਾ ਦਾ ਪਾਣੀ ਵੰਡਿਆ, ਉਹ ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਗੁਜਰਾਤ ਦੀ ਨਦੀ ਸੀ।
ਜੀ।
ਉੱਥੇ ਟ੍ਰਿਬਿਊਨਲ ਬਣਿਆ ਹੈਨਾ, ਤੇ ਉਹਦੇ 'ਚ ਵੀ ਰਾਜਸਥਾਨ ਨੇ ਐਪਲੀਕੇਸ਼ਨ ਲਾਈ ਕਿ ਸਾਨੂੰ ਇਹ 'ਚੋਂ ਪਾਣੀ ਦਿੱਤਾ ਜਾਵੇ।
ਜੀ,
ਤਾਂ ਉਹ ਟ੍ਰਿਬਿਊਨਲ ਨੇ ਕਿਹਾ ਕਿ ਇਹ ਤੁਹਾਡਾ, ਤੁਸੀਂ ਤਾਂ ਰਿਪੇਰੀਅਨ ਸਟੇਟ ਹੀ ਨਹੀਂ ਹੈਗੇ, ਇਹਦੇ ਰਿਪੇਰੀਅਨ ਸਟੇਟ ਐਮਪੀ, ਮਹਾਰਾਸ਼ਟਰ ਤੇ ਗੁਜਰਾਤ ਹੈਗੇ ਆ, ਪਾਣੀ ਤਾਂ ਇਹਨਾਂ ਤਿੰਨਾਂ ਦਾ। ਟ੍ਰਿਬਿਊਨਲ ਨੇ ਰਾਜਸਥਾਨ ਸਰਕਾਰ ਦੀ ਅਰਜ਼ੀ ਖਾਰਜ ਕਰਤੀ। ਰਾਜਸਥਾਨ ਸਰਕਾਰ ਸੁਪਰੀਮ ਕੋਰਟ ਗਈ, ਸੁਪਰੀਮ ਕੋਰਟ ਨੇ ਕਿਹਾ ਟ੍ਰਿਬਿਊਨਲ ਦਾ ਫੈਸਲਾ ਬਿਲਕੁਲ ਸਹੀ ਹੈ ਬਈ ਤੁਸੀਂ ਉੱਥੇ ਛਣਕਣਾ ਲੈਣ ਗਏ ਸੀ, ਤੁਹਾਡਾ ਤਾਂ ਪਾਣੀ ਬਣਦਾ ਹੀ ਨਹੀਂ ਉੱਥੇ।
ਜੀ,
ਠੀਕ ਹੈ, ਇਸ ਕਰਕੇ ਰਿਪੇਰੀਅਨ ਜਿਹੜੇ ਸਟੇਟ ਹੋਣਗੇ, ਜਿੱਥੋਂ ਜਿੱਥੋਂ ਦਰਿਆ ਵਗਦੇ ਹੋਣਗੇ, ਉਹ ਉਹਨਾਂ ਦੇ ਵਿੱਚ ਹੀ ਟ੍ਰਿਬਿਊਨਲ ਬਣ ਸਕਦਾ, ਉਹਨਾਂ 'ਚ ਹੀ ਰੌਲਾ ਪੈ ਸਕਦਾ।
ਜੀ।
ਹੁਣ ਪੰਜਾਬ ਸਰਕਾਰ ਨੇ ਪਿੱਛੇ ਜੇ ਕਿਹਾ ਕਿ ਟ੍ਰਿਬਿਊਨਲ ਬਣਾਉਣ ਦੀ ਕੋਸ਼ਿਸ਼ ਮੰਗ ਕਰੀ, ਇਹ ਤਾਂ ਇੰਨੇ ਮੰਦਬੁੱਧੀ ਬੰਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾਗਾ ਕਿ ਟ੍ਰਿਬਿਊਨਲ ਤਾਂ ਰਿਪੇਰੀਅਨ ਸਟੇਟਸ ਦਾ ਬਣਦਾ ਹੁੰਦਾ। ਸਾਡਾ ਜੇ ਕੋਈ ਵੀ ਮਸਲਾ ਹੋ ਸਕਦਾ ਤੇ ਹਿਮਾਚਲ ਨਾਲ ਹੋ ਸਕਦਾ, ਹਿਮਾਚਲ ਨਾਲ ਸਾਡਾ ਕੋਈ ਪਾਣੀ ਦਾ ਮਸਲਾ ਨਹੀਂ ਹੈ ਕਿਉਂਕਿ ਅਸੀਂ ਦੋਨੋਂ ਰਿਪੇਰੀਅਨ ਸਟੇਟ ਆ ਤੇ ਦੋਨੋਂ ਹੀ ਭਾਖੜਾ ਡੈਮ 'ਚ ਮੈਂਬਰ ਹੋ ਸਕਦੇ, ਹੋਰ ਕੋਈ ਹੋ ਹੀ ਨਹੀਂ ਸਕਦਾਗਾ।
ਜੀ,
ਹੋਰ ਤਾਂ ਕਿਉਂਕਿ ਰਿਪੇਰੀਅਨ ਕੋਈ ਸਟੇਟ ਹੀ ਨਹੀਂ ਹੈਗਾਗਾ। ਜੇ ਇੱਕ ਬਜ਼ੁਰਗ ਦੇ ਦੋ ਮੁੰਡੇ ਆ ਤੇ ਉਹ ਬਜ਼ੁਰਗ ਦੀ ਜਾਇਦਾਦ ਵੰਡਣ ਦਾ ਅਧਿਕਾਰ ਰੌਲਾ ਦੋਨਾਂ ਮੁੰਡਿਆਂ 'ਚ ਹੀ ਪਊਗਾ ਨਾ।
ਜੀ।
ਜਿਹੜੀ ਸਾਂਝੀ ਕੋਈ ਸਾਂਝੇ ਰਿਸ਼ਤੇਦਾਰ ਜਾਂ ਪੰਚਾਇਤ ਬੈਠੂਗੀ, ਉਹ ਕਹਿਣਗੇ ਵੀ ਆਹ ਦੋ ਬੰਦਿਆਂ ਦੀ ਵੀ ਜ਼ਮੀਨ ਜਾਇਦਾਦ ਬਜ਼ੁਰਗ ਦੀ ਜਿਹੜੀ ਇਹਨਾਂ ਦੇ ਵਿੱਚ ਵੰਡ ਦੋ, ਵੀ ਘਰ ਕਿਹਨੂੰ ਮਿਲਣਾ, ਜ਼ਮੀਨ, ਡੰਗਰ ਵੱਛਾ ਸਾਰਾ ਕੁਝ ਹੈ ਨਾ। ਕੋਈ ਬੰਦਾ ਪਿੰਡੋਂ ਆ ਕੇ ਕਹੇ ਯਾਰ 2 ਕਿੱਲੇ ਮੈਨੂੰ ਵੀ ਦੇ ਦਿਓ, ਤੇ ਉਹ ਵੰਡਣ ਲੱਗੇ ਯਾਰ 2 ਕਿੱਲੇ ਇਹਨੂੰ ਵੀ ਦੇ ਦਿਓ, ਲੋਕ ਕਹਿਣਗੇ ਤੁਸੀਂ ਬੰਦੇ ਆ ਕਿ ਗਧੇ ਆ, ਇਹਦਾ ਕੀ ਹੱਕ ਬਣਦਾ?
ਜੀ।
ਠੀਕ ਹੈ, ਇਸ ਕਰਕੇ ਟ੍ਰਿਬਿਊਨਲ ਸਿਰਫ ਉਹਨਾਂ 'ਚ ਹੀ ਬਣਨਾ ਜਿਹੜੇ ਰਿਪੇਰੀਅਨ ਸਟੇਟ ਆ, ਜੇ ਕਹਿਣਾ ਵੀ ਜਿਹੜੇ ਇੱਕੋ ਦਰਿਆ ਦੇ ਮਾਲਕ ਆ, ਇੱਕੋ ਦਰਿਆ ਦੇ ਮਾਲਕ ਪੰਜਾਬ ਤੇ ਹਿਮਾਚਲ ਨੇ ਇਹਨਾਂ ਦਰਿਆਵਾਂ ਦੇ। ਠੀਕ ਹੈ, ਇਸ ਕਰਕੇ ਕਿਸੇ ਹੋਰ ਦਾ ਇਹਦੇ 'ਚ ਰਾਈਟ ਨਹੀਂ ਬਣਦਾਗਾ ਜਿੰਨਾ ਚਿਰ, ਔਰ ਇਹ ਇੰਡੀਆ ਦਾ ਕਨਸਟੀਟਿਊਸ਼ਨ ਕਹਿੰਦਾ, ਔਰ ਇੰਡੀਆ ਦਾ ਜਿਹੜਾ ਇਹ ਕਨਸਟੀਟਿਊਸ਼ਨ ਕਹਿੰਦਾ, ਪਹਿਲਾਂ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਰਿਪੇਰੀਅਨ ਜਿਹੜਾ ਪ੍ਰਿੰਸੀਪਲ ਆ, ਇਹ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਮੁਲਕਾਂ ਨੇ ਦਰਿਆ ਵੰਡਣੇ ਆ, ਇਹ ਉਹਦੇ 'ਚ ਮਤਲਬ ਜਿਹੜਾ ਵਰਤਿਆ ਜਾਂਦਾ ਹੈਗਾ ਇੱਕ ਮੁਲਕ ਦੇ ਵਿੱਚ ਨਹੀਂ ਵਰਤਿਆ ਜਾਂਦਾ।
ਜੀ।
ਪਰ ਇੱਥੇ ਬਹੁਤ ਸਾਰੇ ਫੈਸਲੇ ਹੋਏ ਆ, ਕ੍ਰਿਸ਼ਨਾ, ਕਾਵੇਰੀ, ਗੋਦਾਵਰੀ ਦਾ, ਨਰਮਦਾ ਦਾ, ਬਹੁਤ ਸਾਰੇ ਫੈਸਲੇ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਇਸੇ ਮੁਲਕ 'ਚ ਹੀ ਹੋਏ ਆ, ਸੁਪਰੀਮ ਕੋਰਟ ਤੱਕ ਜਿਹੜੇ ਕੇਸ ਗਏ ਹੈਗੇ ਆ। ਤੋਂ ਪੰਜਾਬ ਨੂੰ ਆਪਣੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਜਿਹੜਾ ਉਠਾਉਣਾ ਚਾਹੀਦਾ। ਉਹਦੇ 'ਚ ਜਿਹੜੇ ਜਿਹੜੇ ਸੰਵਿਧਾਨਕ ਅੜਿੱਕੇ ਆ, ਜਿਹੜੇ ਜਿਹੜੇ ਸਿਆਸੀ ਅੜਿੱਕੇ ਆ, ਉਹਨਾਂ ਸਾਰਿਆਂ ਤੇ ਕਾਨੂੰਨੀ ਵੀ ਤੇ ਮੈਦਾਨ ਦੇ ਵਿੱਚ ਵੀ ਜਿਹੜੀ ਜੱਦੋਜਹਿਦ ਆ ਉਹ ਕਰਨੀ ਚਾਹੀਦੀ।